ਦੇਖੋ, ਬੜੀ ਦਲੇਰੀ ਦੇ ਨਾਲ ਐਸਾ ਸ਼ਖਸ ਇਹ ਸਾਰੇ ਘਟਨਾਕ੍ਰਮ ਦਾ ਸਾਹਮਣਾ ਕਰ ਰਿਹਾ ਹੈ ਜਿੱਥੋਂ ਸੁਸਾਇਟੀ ਨੂੰ ਬੜੀ ਉਮੀਦ ਹੈ, ਕਿਉਂਕਿ ਇੱਕ ਗੱਲ ਸਾਰੇ ਸਰੋਤਾ ਜਾਣ ਕੇ ਰੱਖਣ, ਇਹ ਲੜਾਈ ਹੈ ਨਾ ਜਿਹੜੀ, ਇਹ ਜੰਗ ਹੈ, ਇਹ ਕੋਈ ਮਨਦੀਪ ਸਚਦੇਵਾ ਦੀ ਲੜਾਈ ਨਹੀਂ ਹੈ, ਇਹ ਲੜਾਈ ਸਾਰੇ ਸਮਾਜ ਦੀ ਲੜਾਈ ਹੈ। ਕਿਉਂਕਿ ਨਾਮ ਇਸ ਵੇਲੇ ਮਨਦੀਪ ਸਿੰਘ ਸਚਦੇਵਾ ਦਾ ਆ ਰਿਹਾ ਹੈ, ਲੇਕਿਨ ਇਹ ਲੜਾਈ ਸਾਰੇ ਸਮਾਜ ਦੇ ਖਿਲਾਫ, ਸਾਰੇ ਸਮਾਜ ਵੱਲੋਂ ਲੜੀ ਜਾ ਰਹੀ ਲੜਾਈ ਹੈ। ਸੋ ਸੁਸਾਇਟੀ ਨੂੰ ਇਸ ਲੜਾਈ ਦੇ ਵਿੱਚ ਜੋ ਮਨਦੀਪ ਸਿੰਘ ਸਚਦੇਵਾ ਜੀ ਇਹਦਾ ਸਫ਼ਰ ਕਰ ਰਹੇ ਹੈ ਔਰ ਬੜੀ ਦਲੇਰੀ ਦੇ ਨਾਲ ਇਹਦਾ ਸਾਹਮਣਾ ਕਰ ਰਹੇ ਹੈ, ਸਾਰਿਆਂ ਨੂੰ ਉਹਨਾਂ ਨੂੰ ਇਸ ਲੜਾਈ ਦੇ ਵਿੱਚ ਆਪਣਾ ਸਹਿਯੋਗ ਕਰਨਾ ਚਾਹੀਦਾ ਔਰ ਐਸੇ ਸ਼ਰਾਰਤੀ ਅਸਮਾਜਿਕ ਤੱਤਵਾਂ ਨੂੰ ਇਹਦਾ ਮੂੰਹ ਤੋੜ ਜਵਾਬ ਦੇਣ ਦਾ ਹੁਣ ਸਹੀ ਮੌਕਾ ਹੈ। ਔਰ ਇਹ ਹਾਲਾਤ ਸਾਰੇ ਸਮਾਜ ਨੂੰ ਦੇਖਣ ਦੀ ਲੋੜ ਹੈ ਕਿ ਪੰਜਾਬ ਦੇ ਵਿੱਚ ਜਦੋਂ ਸਾਰੀ ਹੋਪ ਆਸ਼ਾਵਾਂ ਬੰਦ ਹੋ ਜਾਂਦੀਆਂ, ਇੱਕ ਆਮ ਬੰਦਾ ਜਦੋਂ ਨਿਰਾਸ਼ਾ ਨਾਲ ਘਿਰ ਜਾਂਦਾ ਤੇ ਉਦੋਂ ਇੱਕ ਵਕੀਲ ਦੇ ਦਫ਼ਤਰ ਦਾ ਰਸਤਾ ਉਹਨੂੰ ਯਾਦ ਆਉਂਦਾ ਕਿ ਭਾਈ ਮੈਂ ਇਹਨਾਂ ਕੋਲ ਜਾਵਾਂ, ਹੁਣ ਇਨਸਾਫ ਲੈਣਾ, ਮੇਰੇ ਨਾਲ ਖੜੇ ਹੋਣਗੇ। ਅੱਜ ਉਹੀ ਲੋਕ ਇਸ ਦਾ ਸ਼ਿਕਾਰ ਹੋ ਰਹੇ ਹੈ। ਸਮਾਜ ਨੂੰ ਪੂਰਾ ਸਾਥ ਦੇਣਾ ਚਾਹੀਦਾ ਹੈ ਔਰ ਐਸਾ ਸ਼ਖਸ ਪੂਰੀ ਦਲੇਰੀ ਦੇ ਨਾਲ ਇਹ ਜੰਗ ਲੜ ਰਿਹਾ। ਅਸੀਂ ਵੀ ਸਾਰੇ ਮਨਦੀਪ ਸਿੰਘ ਸਚਦੇਵਾ ਦੇ ਨਾਲ ਇਸ ਸਾਰੇ ਅਸਮਾਜਿਕ ਤੱਤਵਾਂ ਦੇ ਖਿਲਾਫ ਪੂਰੀ ਲੜਾਈ, ਪੂਰੀ ਜੰਗ ਲੜਾਂਗੇ। ਦੇਖੋ, ਬੜੀ ਦਲੇਰੀ ਦੇ ਨਾਲ ਐਸਾ ਸ਼ਖਸ ਇਹ ਸਾਰੇ ਘਟਨਾਕ੍ਰਮ ਦਾ ਸਾਹਮਣਾ ਕਰ ਰਿਹਾ ਹੈ ਜਿੱਥੋਂ ਸੁਸਾਇਟੀ ਨੂੰ ਬੜੀ ਉਮੀਦ ਹੈ, ਕਿਉਂਕਿ ਇੱਕ ਗੱਲ ਸਾਰੇ ਸਰੋਤਾ ਜਾਣ ਕੇ ਰੱਖਣ, ਇਹ ਲੜਾਈ ਹੈ ਨਾ ਜਿਹੜੀ, ਇਹ ਜੰਗ ਹੈ, ਇਹ ਕੋਈ ਮਨਦੀਪ ਸਚਦੇਵਾ ਦੀ ਲੜਾਈ ਨਹੀਂ ਹੈ, ਇਹ ਲੜਾਈ ਸਾਰੇ ਸਮਾਜ ਦੀ ਲੜਾਈ ਹੈ। ਕਿਉਂਕਿ ਨਾਮ ਇਸ ਵੇਲੇ ਮਨਦੀਪ ਸਿੰਘ ਸਚਦੇਵਾ ਦਾ ਆ ਰਿਹਾ ਹੈ, ਲੇਕਿਨ ਇਹ ਲੜਾਈ ਸਾਰੇ ਸਮਾਜ ਦੇ ਖਿਲਾਫ, ਸਾਰੇ ਸਮਾਜ ਵੱਲੋਂ ਲੜੀ ਜਾ ਰਹੀ ਲੜਾਈ ਹੈ। ਸੋ ਸੁਸਾਇਟੀ ਨੂੰ ਇਸ ਲੜਾਈ ਦੇ ਵਿੱਚ ਜੋ ਮਨਦੀਪ ਸਿੰਘ ਸਚਦੇਵਾ ਜੀ ਇਹਦਾ ਸਫ਼ਰ ਕਰ ਰਹੇ ਹੈ ਔਰ ਬੜੀ ਦਲੇਰੀ ਦੇ ਨਾਲ ਇਹਦਾ ਸਾਹਮਣਾ ਕਰ ਰਹੇ ਹੈ, ਸਾਰਿਆਂ ਨੂੰ ਉਹਨਾਂ ਨੂੰ ਇਸ ਲੜਾਈ ਦੇ ਵਿੱਚ ਆਪਣਾ ਸਹਿਯੋਗ ਕਰਨਾ ਚਾਹੀਦਾ ਔਰ ਐਸੇ ਸ਼ਰਾਰਤੀ ਅਸਮਾਜਿਕ ਤੱਤਵਾਂ ਨੂੰ ਇਹਦਾ ਮੂੰਹ ਤੋੜ ਜਵਾਬ ਦੇਣ ਦਾ ਹੁਣ ਸਹੀ ਮੌਕਾ ਹੈ। ਔਰ ਇਹ ਹਾਲਾਤ ਸਾਰੇ ਸਮਾਜ ਨੂੰ ਦੇਖਣ ਦੀ ਲੋੜ ਹੈ ਕਿ ਪੰਜਾਬ ਦੇ ਵਿੱਚ ਜਦੋਂ ਸਾਰੀ ਹੋਪ ਆਸ਼ਾਵਾਂ ਬੰਦ ਹੋ ਜਾਂਦੀਆਂ, ਇੱਕ ਆਮ ਬੰਦਾ ਜਦੋਂ ਨਿਰਾਸ਼ਾ ਨਾਲ ਘਿਰ ਜਾਂਦਾ ਤੇ ਉਦੋਂ ਇੱਕ ਵਕੀਲ ਦੇ ਦਫ਼ਤਰ ਦਾ ਰਸਤਾ ਉਹਨੂੰ ਯਾਦ ਆਉਂਦਾ ਕਿ ਭਾਈ ਮੈਂ ਇਹਨਾਂ ਕੋਲ ਜਾਵਾਂ, ਹੁਣ ਇਨਸਾਫ ਲੈਣਾ, ਮੇਰੇ ਨਾਲ ਖੜੇ ਹੋਣਗੇ। ਅੱਜ ਉਹੀ ਲੋਕ ਇਸ ਦਾ ਸ਼ਿਕਾਰ ਹੋ ਰਹੇ ਹੈ। ਸਮਾਜ ਨੂੰ ਪੂਰਾ ਸਾਥ ਦੇਣਾ ਚਾਹੀਦਾ ਹੈ ਔਰ ਐਸਾ ਸ਼ਖਸ ਪੂਰੀ ਦਲੇਰੀ ਦੇ ਨਾਲ ਇਹ ਜੰਗ ਲੜ ਰਿਹਾ। ਅਸੀਂ ਵੀ ਸਾਰੇ ਮਨਦੀਪ ਸਿੰਘ ਸਚਦੇਵਾ ਦੇ ਨਾਲ ਇਸ ਸਾਰੇ ਅਸਮਾਜਿਕ ਤੱਤਵਾਂ ਦੇ ਖਿਲਾਫ ਪੂਰੀ ਲੜਾਈ, ਪੂਰੀ ਜੰਗ ਲੜਾਂਗੇ।